ਸ਼ਹੀਦ ਸਾਥੀ ਸਾਧੂ ਸਿੰਘ ਤਖਤੂਪੁਰਾ ਅਮਰ ਰਹੇ। ਸ਼ਹੀਦ ਸਾਥੀ ਸਾਧੂ ਸਿੰਘ ਤਖਤੂਪੁਰਾ ਅਮਰ ਰਹੇ। ਤਖਤੂਪੁਰਾ ਦੀ ਧਰਤੀ ਨੂੰ ਸਾਡਾ ਲਾਲ ਸਲਾਮ। ਤਖਤੂਪੁਰਾ ਦੀ ਧਰਤੀ ਨੂੰ ਸਾਡਾ ਲਾਲ ਸਲਾਮ। ਸ਼ਹੀਦਾਂ ਤੁਹਾਡੀ ਸੋਚ ਤੇ, ਸ਼ਹੀਦਾਂ ਤੁਹਾਡੀ ਸੋਚ ਤੇ, ਸ਼ਹੀਦਾਂ ਤੁਹਾਡੇ ਕਾਜ ਅਧੂਰੇ, ਸ਼ਹੀਦਾਂ ਤੁਹਾਡੇ ਕਾਜ ਅਧੂਰੇ। ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ, ਇਹ ਸਰਕਾਰਾਂ ਮੁਰਦਾਬਾਦ। ਸਾਰਿਆਂ ਬੇਨਤੀ ਹੈ, ਆ ਕੇ ਬੈਠ ਜਾਓ। ਹੁਣ ਆਪਣੇ ਸੂਬਾ ਆਗੂ, ਉਸ ਤੋਂ ਬਾਅਦ ਆਪਣੇ ਭਰਾਤਰੀ ਜਥੇਬੰਦੀਆਂ ਦੇ ਤੇ ਜ਼ਿਲ੍ਹੇ ਦੇ ਆਗੂ, ਜ਼ਿਲ੍ਹਿਆਂ ਦੇ ਤੇ ਪਰਿਵਾਰਕ ਮੈਂਬਰ ਸਾਰੇ ਜਣੇ ਲਾਈਨ ਚ ਲਾ ਕੇ ਆਪਣੇ ਮਹਾਨ ਸ਼ਹੀਦ ਨੂੰ ਫੁੱਲ ਅਰਪਣ ਕਰਨਗੇ।
ਉਹ ਫੋਟੋਆਂ ਖਿੱਚਣੀਆਂ। ਫੋਟੋ ਫੋਟੋਆਂ।
ਸ਼ਹੀਦ ਸਾਥੀ ਸਾਧੂ ਸਿੰਘ ਤਖਤੂਪੁਰਾ ਅਮਰ ਰਹੇ। ਸ਼ਹੀਦ ਸਾਥੀ ਸਾਧੂ ਸਿੰਘ ਤਖਤੂਪੁਰਾ ਅਮਰ ਰਹੇ। ਲੋਕ ਏਕਤਾ ਜਿੰਦਾਬਾਦ। ਵੀਰ ਸਿੰਘ ਲੋਪੋਕੇ ਮੁਰਦਾਬਾਦ। ਵੀਰ ਸਿੰਘ ਲੋਪੋਕੇ ਮੁਰਦਾਬਾਦ। ਸ਼ਹੀਦ ਸਾਧੂ ਸਿੰਘ ਤਖਤੂਪੁਰਾ ਅਮਰ ਰਹੇ। ਸ਼ਹੀਦ ਸਾਧੂ ਸਿੰਘ ਤਖਤੂਪੁਰਾ ਅਮਰ ਰਹੇ। ਤਖਤੂਪੁਰਾ ਦੀ ਧਰਤੀ ਨੂੰ ਸਾਡਾ ਲਾਲ ਸਲਾਮ। ਤਖਤੂਪੁਰਾ ਦੀ ਧਰਤੀ ਨੂੰ ਸਾਡਾ ਲਾਲ ਸਲਾਮ। ਸ਼ਹੀਦਾਂ ਤੁਹਾਡੀ ਸੋਚ ਤੇ, ਸੀਤੋ ਤੁਹਾਡੀ ਸੋਚ ਤੇ ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ। ਸਾਧੂ ਸਿੰਘ ਤਖਤੂਪੁਰਾ ਅਮਰ ਰਹੇ, ਸਾਧੂ ਸਿੰਘ ਤਖਤੂਪੁਰਾ ਅਮਰ ਰਹੇ। ਸੀਤੋ ਤੁਹਾਡੀ ਸੋਚ ਤੇ, ਸੀਤੋ ਤੁਹਾਡੀ ਸੋਚ ਤੇ। ਇਹ ਸਰਕਾਰਾਂ ਮੁਰਦਾਬਾਦ, ਵੀਰ ਸਿੰਘ ਲੋਪੋਕੇ ਮੁਰਦਾਬਾਦ, ਭੂ ਮਾਫੀਆ ਗੁੰਡੇ ਮੁਰਦਾਬਾਦ। ਆਬਾਦਕਾਰ ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕੀ ਹੱਕ ਲੈ ਕੇ ਰਹਾਂਗੇ। ਆਬਾਦਕਾਰ ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕੀ ਹੱਕ ਲੈ ਕੇ ਰਹਾਂਗੇ। ਸ਼ਹੀਦ ਸਾਥੀ ਸਾਧੂ ਸਿੰਘ ਤਖਤੂਪੁਰਾ ਅਮਰ ਰਹੇ, ਸ਼ਹੀਦ ਸਾਥੀ ਸਾਧੂ ਸਿੰਘ ਤਖਤੂਪੁਰਾ ਅਮਰ ਰਹੇ। ਸੀਤੋ ਤੁਹਾਡੀ ਸੋਚ ਤੇ, ਸੀਤੋ ਤੁਹਾਡੀ ਸੋਚ ਤੇ। ਲੋਕ ਏਕਤਾ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਦੁਨੀਆ ਭਰ ਦੇ ਕਿਰਤੀ ਲੋਕੋ, ਇੱਕ ਹੋ ਜਾਓ। ਦੁਨੀਆ ਭਰ ਦੇ ਮਿਹਨਤੀ ਲੋਕੋ, ਇੱਕ ਹੋ ਜਾਓ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ, ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ।
ਹੁਣ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਮੇਜਰ ਸਿੰਘ ਜੀ ਕਾਲੇ ਕੇ, ਉਹ ਤੁਹਾਨੂੰ ਸੰਬੋਧਨ ਹੋਣਗੇ। ਉਹਨਾਂ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਨਰਲ ਸੈਕਟਰੀ ਸੁਖਦੇਵ ਸਿੰਘ ਜੀ ਕੋਕਰੀ ਕਲਾਂ, ਉਹ ਤਿਆਰ ਹੈ। ਹੁਣ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਮੇਜਰ ਸਿੰਘ ਜੀ ਕਾਲੇ ਕੇ, ਉਹ ਸਟੇਜ ਤੇ ਆਉਣਾ। ਆਓ ਪ੍ਰਧਾਨ। ਜਿਹੜੇ ਬਾਥਰੂਮ ਆ ਸਾਹਮਣੇ, ਉਹ ਮਾਂ ਭੈਣਾਂ ਵਾਸਤੇ ਆ। ਸਾਡੇ ਜਿਹੜੇ ਬਾਈ ਆ, ਉਹ ਨਾ ਜਾਓ, ਬਾਹਰ ਪਲਾਟ ਹੈਗੇ ਆ, ਉਧਰ ਜਾਣ। ਬਾਥਰੂਮਾਂ ਵਾਲੇ ਪਾਸੇ ਸਾਡੇ ਬਾਈ ਵਲੰਟੀਅਰ ਖੜ੍ਹੇ ਹੋ ਜਾਣੇ, ਉਧਰ ਨਾ ਜਾਣ। ਤੇ ਬੇਨਤੀ ਆ ਕਿ ਜਿੰਨਿਆਂ ਕੋ ਬੈਠਾ ਜਾਂਦਾ।